ਸਾਰੇ ਉਮੀਦ ਕਰਦੇ ਸਨ ਕਿ ਇੰਡੀਆ ਜਲਦੀ ਹਮਲਾ ਕਰੇਗਾ, ਪਰ ਉਹ ਨਾਲ ਨਾਲ ਨਿਰਾਸ਼ ਵੀ ਸਨ ਕਿ ਇੰਡੀਆ ਇਸ ਤਰ੍ਹਾਂ ਕਿਉਂ ਨਹੀਂ ਕਰ ਰਿਹਾ। ਇਹਦੇ 'ਚ ਤਿਆਰੀ ਪੂਰੀ ਕੀਤੀ ਹੋਈ ਸੀ। ਜਿਵੇਂ ਹੀ ਭਾਰਤ ਨੇ ਪਾਕਿਸਤਾਨ ਦੇ ਉੱਤੇ ਹਮਲਾ ਕੀਤਾ ਤਾਂ ਪਾਕਿਸਤਾਨ ਨੇ ਬਹੁਤ ਤਰਤੀਬ ਦੇ ਨਾਲ, ਜਿਵੇਂ ਪਹਿਲਾਂ ਹੀ ਉਡੀਕ ਕਰ ਰਹੇ ਹੋਣ, ਉਹਨਾਂ ਦੇ ਜਹਾਜ਼ਾਂ ਨੂੰ ਫੁੰਡਿਆ ਅਤੇ ਜਵਾਬੀ ਹਮਲਾ ਵੀ ਕੀਤਾ। ਇਸ ਗੱਲ ਦੀ ਅਸੀਂ ਉਮੀਦ ਨਹੀਂ ਸੀ ਕਰਦੇ ਛੇਤੀ ਕਿਤੇ।
ਅਸਲਾਮ ਅਲੈਕੁਮ ਜੀ ਵੀਰੋ, ਕੀ ਹਾਲ ਚਾਲ ਹੈ? ਉਮੀਦ ਕਰਨਾ ਤੁਸੀਂ ਸਾਰੇ ਖੈਰੀਅਤ ਨਾਲ ਹੋਵੋਗੇ। ਰੱਬ ਸਾਰਿਆਂ ਨੂੰ ਚੜ੍ਹਦੀ ਕਲਾ 'ਚ ਰੱਖੇ, ਰੱਬ ਸਾਰਿਆਂ ਨੂੰ ਆਪਣੀ ਹਿਫਾਜ਼ਤ ਦੇ ਅੰਦਰ ਰੱਖੇ। ਇਹ ਪਾਕਿਸਤਾਨ ਤੇ ਇੰਡੀਆ ਦੇ ਜਿਹੜੇ ਮੌਜੂਦਾ ਹਾਲਾਤ ਚੱਲਦੇ ਪਏ ਨੇ, ਇੰਡੀਆ ਨੇ ਹਮਲਾ ਕੀਤਾ, ਪਾਕਿਸਤਾਨ ਨੇ ਹਮਲੇ ਦਾ ਜਵਾਬ ਦਿੱਤਾ, ਜਿਹੜੇ ਲੜਾਕੂ ਤਿਆਰੇ ਆਏ ਸੀ ਉਹ ਸਾਰਿਆਂ ਨੂੰ ਮਾਰ ਗਿਰਾਇਆ। ਸਿੱਖ ਸਰਦਾਰਾਂ ਦੇ ਇਸ ਦੇ ਉੱਤੇ ਕੀ ਕਹਿਣਾ ਹੈ ਤੇ ਸਿੱਖ ਸਰਦਾਰ ਨਹੀਂ ਅਫੋਰਡ ਕਰ ਸਕਦੇ ਕਿ Punjab ਨੂੰ ਨੁਕਸਾਨ ਪਹੁੰਚੇ, Punjab ਦੇ ਕਿਸਾਨਾਂ ਨੂੰ ਨੁਕਸਾਨ ਪਹੁੰਚੇ। ਸਭ ਤੋਂ ਜ਼ਿਆਦਾ ਇਸ ਚੀਜ਼ ਦਾ ਨੁਕਸਾਨ ਜਿਹੜਾ ਹੈ ਉਹ Punjab ਨੂੰ ਹੁੰਦਾ ਹੈ, ਕਿਸਾਨਾਂ ਨੂੰ ਹੁੰਦਾ ਹੈ। ਸਰਦਾਰ ਜੀ ਦਾ ਕੀ ਕਹਿਣਾ ਹੈ ਇਸ ਬਾਰੇ, ਇਸ ਮੁਤੱਲਕ ਅੱਜ ਦੀ ਵੀਡੀਓ ਹੈ। ਵੀਡੀਓ ਵੱਲ ਵਧਨੇ ਆ। ਵੀਡੀਓ ਵੱਲ ਵਧਣ ਤੋਂ ਪਹਿਲੇ ਤਮਾਮ ਦੋਸਤਾਂ ਅੱਗੇ ਗੁਜ਼ਾਰਿਸ਼ ਹੈ, ਅਗਰ ਚੈਨਲ ਤੇ ਨਵੇਂ ਹੋ ਤੇ ਚੈਨਲ ਨੂੰ ਸਬਸਕ੍ਰਾਈਬ ਕਰੋ, ਨਾਲ ਬਣੇ ਬੈਲ ਆਈਕਨ ਵੀ ਦਬਾਓ ਤਾਕਿ ਆਉਣ ਵਾਲੀਆਂ ਜਿੰਨੀਆਂ ਵੀ ਵੀਡੀਓਜ਼ ਨੇ ਤੁਹਾਡੇ ਤੱਕ ਪਹੁੰਚ ਸਕਣ। ਚਲੋ ਵੀਡੀਓ ਸਟਾਰਟ ਕਰਨੇ ਆ।
ਹੀ ਅਸੀਂ ਪਿਛਲੇ ਦਿਨਾਂ ਦੇ ਵਿੱਚ ਸੋਸ਼ਲ ਮੀਡੀਆ ਦੇ ਉੱਤੇ ਵੱਖ-ਵੱਖ ਪਾਕਿਸਤਾਨ ਦੇ ਜਿਹੜੇ ਸੀਨੀਅਰ ਅਧਿਕਾਰੀ, ਅਫਸਰਾਨ ਅਤੇ ਉਹਨਾਂ ਦੇ ਲੋਕਾਂ ਵੱਲੋਂ ਇਸ ਤਰੀਕੇ ਨਾਲ ਇਸ ਨੂੰ ਬੜਾ ਲਾਈਟਲੀ ਵੇ ਦੇ ਨਾਲ ਲਿਆ ਜਾ ਰਿਹਾ ਸੀ, ਪਰ ਖੁਸ਼ ਸਨ ਸਾਰੇ, ਉਮੀਦ ਕਰਦੇ ਸਨ ਕਿ ਇੰਡੀਆ ਜਲਦੀ ਹਮਲਾ ਕਰੇਗਾ, ਪਰ ਉਹ ਨਾਲ ਨਾਲ ਨਿਰਾਸ਼ ਵੀ ਸਨ ਕਿ ਇੰਡੀਆ ਇਸ ਤਰ੍ਹਾਂ ਕਿਉਂ ਨਹੀਂ ਕਰ ਰਿਹਾ। ਇਹਦੇ 'ਚ ਤਿਆਰੀ ਪੂਰੀ ਕੀਤੀ ਹੋਈ ਸੀ। ਜਿਵੇਂ ਹੀ ਭਾਰਤ ਨੇ ਪਾਕਿਸਤਾਨ ਦੇ ਉੱਤੇ ਹਮਲਾ ਕੀਤਾ ਤਾਂ ਪਾਕਿਸਤਾਨ ਨੇ ਬਹੁਤ ਤਰਤੀਬ ਦੇ ਨਾਲ, ਜਿਵੇਂ ਪਹਿਲਾਂ ਹੀ ਉਡੀਕ ਕਰ ਰਹੇ ਹੋਣ, ਉਹਨਾਂ ਦੇ ਜਹਾਜ਼ਾਂ ਨੂੰ ਫੁੰਡਿਆ ਅਤੇ ਜਵਾਬੀ ਹਮਲਾ ਵੀ ਕੀਤਾ। ਇਸ ਗੱਲ ਦੀ ਅਸੀਂ ਉਮੀਦ ਨਹੀਂ ਸੀ ਕਰਦੇ ਛੇਤੀ ਕਿਤੇ ਕਿ ਪਾਕਿਸਤਾਨ ਇਸ ਤਰੀਕੇ ਨਾਲ ਹਮਲਾ ਕਰੂਗਾ, ਕਿਉਂਕਿ ਜਿਸ ਵੇਲੇ ਪਹਿਲਾਂ ਪੁਲਵਾਮਾ ਹਮਲੇ ਤੋਂ ਬਾਅਦ ਪੁਲਵਾਮਾ ਦੇ ਵਿੱਚ ਜਿਹੜਾ ਇਸੇ ਤਰੀਕੇ ਦਾ ਇੱਕ ਹਮਲਾ ਕਰਵਾਇਆ ਸੀ ਇੰਡੀਆ ਨੇ ਆਪਣੇ ਆਪ ਹੀ, ਉਹਦਾ ਬਹਾਨਾ ਲਾ ਕੇ ਜਦੋਂ ਸਰਜੀਕਲ ਸਟ੍ਰਾਈਕ ਕਰਨ ਦਾ ਦਾਅਵਾ ਕੀਤਾ ਸੀ ਇੰਡੀਆ ਨੇ, ਜਿਸ ਦੇ ਵਿੱਚ ਜਿਹੜਾ ਸੀ ਅਭਿਨੰਦਨ ਨਾਮ ਦਾ ਇੱਕ ਲੜਾਕੂ ਜਹਾਜ਼ ਦਾ ਪਾਇਲਟ ਸੀ, ਜਿਹੜਾ ਉੱਥੇ ਮਾਰਸ਼ਲ ਸੀ, ਉਤਰਿਆ ਸੀ ਪਾਕਿਸਤਾਨ ਦੇ ਵਿੱਚ ਤੇ ਜਿਸ ਨੂੰ ਚਾਹ ਚੂਹ ਪਿਆਈ ਸੀ, ਉੱਥੇ ਗ੍ਰਿਫਤਾਰ ਕਰਕੇ ਰੱਖਿਆ ਸੀ ਤੇ ਫਿਰ ਛੱਡਤਾ ਸੀ। ਤੇ ਇਹ ਦਾਅਵਾ, ਮਤਲਬ ਇਸ ਤਰ੍ਹਾਂ ਜਵਾਬੀ ਕਾਰਵਾਈ ਨਹੀਂ ਸੀ ਕੀਤੀ ਉਦੋਂ ਪਾਕਿਸਤਾਨ ਨੇ, ਜਵਾਬੀ ਹਮਲਾ ਨਹੀਂ ਸੀ ਕੀਤਾ। ਇਸ ਵਾਰ ਵੀ ਸ਼ਾਇਦ ਭਾਰਤ ਇਹ ਸੋਚਦਾ ਹੋਊਗਾ ਕਿ ਪਾਕਿਸਤਾਨ ਕੋਈ ਜਵਾਬੀ ਹਮਲਾ ਨਹੀਂ ਕਰੂਗਾ ਇੰਡੀਆ ਦੇ ਉੱਤੇ ਜਾਂ ਇੰਡੀਆ ਦੇ ਜਹਾਜ਼ਾਂ ਦੇ ਲਈ ਇਸ ਤਰ੍ਹਾਂ ਨਹੀਂ ਕੁਝ ਕਰੂਗਾ। ਸੋ ਪਰ ਕੀ ਹੈ ਕਿ ਸਾਨੂੰ ਵੀ ਉਮੀਦ ਨਹੀਂ ਸੀ, ਪਰ ਇਹ 5-0 ਗੋਲ ਹੋ ਚੁੱਕੇ ਨੇ, 5-0 ਨਾਲ ਲੱਗੇ ਆ ਤੇ ਦੋਵਾਂ ਦੇਸ਼ਾਂ ਨੇ ਸਰਹੱਦਾਂ ਬੰਦ ਕੀਤੀਆਂ। ਜਿਹੜੀ ਬੀਬੀ ਦੱਸ ਰਹੀ ਹੈ ਇਹ ਸਾਰੀ ਗੱਲ, ਤੇ ਡਿਪਲੋਮੈਟਾਂ ਨੂੰ ਇੱਕ ਦੂਜਿਆਂ ਨੂੰ ਮੁਅੱਤਲ ਕਰ ਦਿੱਤਾ ਤੇ ਜਿਹੜੇ ਏਅਰ ਉਹਨਾਂ ਦੇ ਇਲਾਕੇ ਨੇ, ਹਵਾਈ ਇਲਾਕੇ ਨੇ, ਉਹਨਾਂ ਨੂੰ ਬਹੁਤ ਜ਼ਿਆਦਾ ਉਹਨਾਂ ਤੇ ਬੰਦਸ਼ਾਂ ਲਾ ਦਿੱਤੀਆਂ ਸਨ। LOC control ਰੇਖਾ ਤੇ ਸਰਹੱਦ ਪਾਰ ਦੀ ਜਿਹੜੀ ਗੋਲੀਬਾਰੀ ਸੀ, ਉਹ ਪਿਛਲੇ 2 ਹਫ਼ਤਿਆਂ ਤੋਂ ਲਗਾਤਾਰ ਚੱਲ ਰਹੀ ਸੀ, ਪਰ ਗੋਲੀਬਾਰੀ ਸੀ ਉਹ। ਤੇ ਇਹਦੇ ਨਾਲ ਜਿਹੜੀ 2021 ਦੇ ਵਿੱਚ ਦੋਵਾਂ ਮੁਲਕਾਂ ਦੇ ਵਿੱਚ ਜੰਗਬੰਦੀ ਹੋਈ ਸੀ, ਉਹ ਵੀ ਟੁੱਟ ਗਈ ਸੀ। ਤੇ ਪਾਕਿਸਤਾਨ ਨੇ 5 ਮਈ ਨੂੰ, ਕਹਾਂਗੇ ਕਿ ਕੱਲ੍ਹ, ਬੀਤੀ ਕੱਲ੍ਹ ਇੱਕ ਮਿਜ਼ਾਈਲ ਟੈਸਟ ਕੀਤਾ ਸੀ ਤੇ ਭਾਰਤ ਨੇ 7 ਮਈ ਨੂੰ, ਮਤਲਬ ਅੱਜ ਜਿਹੜੀ ਹੁਣ ਸਵੇਰ ਹੋਣੀ ਆ, ਅੱਜ ਦੇ ਦਿਨ ਅਸੀਂ ਇਹਦੇ ਬਾਰੇ ਕੱਲ੍ਹ ਇੱਕ ਪੱਤਰ ਦਾ ਖੁਲਾਸਾ ਕੀਤਾ ਸੀ ਤੇ ਜਿਹੜਾ ਸਾਨੂੰ ਪ੍ਰਾਪਤ ਹੋਇਆ ਸੀ, ਤੇ ਉਹਦੇ ਤੋਂ ਬਾਅਦ ਤਮਾਮ ਜਿਹੜੇ ਦੁਨੀਆ ਭਰ ਦੇ ਟੀਵੀ ਚੈਨਲ ਨੇ ਜਾਂ ਰੇਡੀਓ ਅਦਾਰੇ ਨੇ, ਉਹਨਾਂ ਨੇ ਉਸ ਪੱਤਰ ਬਾਰੇ ਇਸ ਤੋਂ ਬਾਅਦ ਜਾਣਕਾਰੀ ਦਿੱਤੀ। ਤੇ ਉਸ ਪੱਤਰ ਦੇ ਵਿੱਚ ਸਿਵਲ ਡਿਫੈਂਸ ਮਹਿਕਮੇ ਵੱਲੋਂ ਆਮ ਲੋਕਾਂ ਨੂੰ ਬੰਕਰ ਕਿਵੇਂ ਬਣਾਏ ਜਾਣੇ ਨੇ, ਬੰਕਰਾਂ ਦੇ ਵਿੱਚ ਕਿਵੇਂ ਲੁਕਣਾ ਤੇ ਬਲੈਕ ਆਊਟਸ ਕਿਵੇਂ ਕਰਨੀਆਂ ਨੇ, ਇਹਦੇ ਬਾਰੇ ਜਾਣਕਾਰੀ ਦਿੱਤੀ ਜਾਣੀ ਸੀ। ਪਰ ਹਮਲਾ ਸੀ ਜਿਹੜਾ ਉਸ ਤੋਂ ਪਹਿਲਾਂ ਹੋ ਗਿਆ ਕਿਤੇ। ਸੋ ਇੰਡੀਅਨ ਏਅਰ ਫੋਰਸ ਆ ਜਿਹੜੀ, ਉਸਨੇ ਸਰਹੱਦ ਤੇ ਇੱਕ ਅਭਿਆਸ ਵੀ ਕੀਤਾ ਛੋਟਾ ਜਿਹਾ, ਤੇ ਉਹਦੇ 'ਚ ਰਾਫੇਲ ਅਤੇ ਸੁਖੋਈ 30 ਵਰਗੇ ਫਰੰਟ ਲਾਈਨ ਜੈਟ ਸ਼ਾਮਲ ਹੈਗੇ ਨੇ ਤੇ ਇਹ ਲਗਾਤਾਰ ਕਰ ਰਹੇ ਨੇ ਪਿਛਲੇ 10-15 ਦਿਨਾਂ ਤੋਂ। ਤੇ ਅੱਜ ਇਹਦੇ 'ਚ ਇਹ ਗੱਲ ਹੋ ਗਈ। ਹੁਣ ਸਿੱਖਾਂ ਲਈ ਇਸ ਲੜਾਈ ਦੇ ਵਿੱਚ, ਇਸ ਜੰਗ ਦੇ ਵਿੱਚ ਕਾਫੀ ਅਹਿਮ ਗੱਲ ਇਹ ਆ, ਜੇਮਸ ਬੇਕਰ ਦਾ ਨਾਮ ਅਸੀਂ ਸਾਰਿਆਂ ਨੇ ਸੁਣਿਆ, ਅਮਰੀਕਾ ਦੇ ਜਿਹੜੇ ਸੀ ਵਿਦੇਸ਼ ਮੰਤਰੀ ਸਨ, ਸੈਕਟਰੀ ਆਫ ਸਟੇਟ। ਉਹਨਾਂ ਨੇ 1980ਵਿਆਂ ਤੇ 1990ਵਿਆਂ ਦੇ ਵਿੱਚ ਜਦੋਂ ਉਹ ਅਮਰੀਕਾ ਦੇ ਸੈਕਟਰੀ ਆਫ ਸਟੇਟ ਸਨ, ਉਹਨਾਂ ਨੇ ਇੱਕ ਗੱਲ ਕਹੀ ਸੀ ਕਿ ਜਦੋਂ ਬਾਲਕਨਾਈਜੇਸ਼ਨ ਚੱਲ ਰਹੀ ਸੀ, ਯੂਗੋਸਲਾਵੀਆ ਦੇ ਵਿੱਚ ਜੰਗ ਦਾ ਮਾਹੌਲ ਬਣਿਆ ਹੋਇਆ ਸੀ ਤੇ ਪੂਰਾ ਮਤਲਬ ਜਿਹੜਾ ਕਹਾਂਗੇ ਕਿ ਹਾਲ ਉਸ ਵੇਲੇ ਕਾਫੀ ਸਟ੍ਰੈਸ ਵਾਲਾ ਤੇ ਤਣਾਅ ਵਾਲਾ ਸੀ, ਤਾਂ ਉਹਨਾਂ ਨੇ ਕਿਹਾ ਸੀ, "I don't have a dog in this fight. I don't have a dog in this fight. So Sikhs don't have any kind of dog in this fight." ਸਾਡੇ ਕੋਲ ਇਸ ਲੜਾਈ ਦੇ ਵਿੱਚ ਕੋਈ ਕੁੱਤਾ ਨਹੀਂ ਹੈਗਾ। ਤੇ ਮੈਂ ਪਹਿਲਾਂ ਵੀ ਕਿਹਾ ਕਿ ਉਹ ਸਿੱਖ ਜਿਹੜਾ ਇਸ ਜੰਗ ਦੇ ਵਿੱਚ ਹਿੱਸਾ ਲਊ, ਸਭ ਤੋਂ ਵੱਡਾ ਮੂਰਖ ਹੋਊਗਾ ਤੇ ਸਿੱਖਾਂ ਨੂੰ ਇਸ ਜੰਗ ਤੋਂ ਪਰੇ ਪਰੇ, ਦੂਰ ਦੂਰ ਰਹਿਣਾ ਚਾਹੀਦਾ। ਦੂਰ ਬੈਠ ਕੇ ਦੇਖੋ, ਦੀਵਾਲੀ ਆ, ਪਟਾਕੇ ਦੇਖੋ ਤੁਸੀਂ, ਦੇਖੋ ਆਤਿਸ਼ਬਾਜ਼ੀਆਂ ਕਿਵੇਂ ਚੱਲਦੀਆਂ ਨੇ, ਹੋਰ ਕੀ ਆ, ਹੋਰ ਕੀ ਕਰਨਾ ਤੁਸੀਂ? ਤੇ ਪਾਕਿਸਤਾਨ ਦੇ ਕਬਜ਼ੇ ਵਾਲੇ Punjab ਦੇ ਵਿੱਚ ਐਮਰਜੈਂਸੀ ਲਾਗੂ ਕੀਤੀ ਹੋਈ ਆ ਤੇ ਇਸ ਵੇਲੇ ਕਸ਼ਮੀਰ ਵਾਲੇ ਪਾਸੇ ਤਕਰੀਬਨ ਤਕਰੀਬਨ ਜ਼ਮੀਨੀ ਪੱਧਰ ਦੇ ਉੱਤੇ ਲੜਾਈ ਪੂਰੀ ਤਰ੍ਹਾਂ ਸ਼ੁਰੂ ਹੋ ਚੁੱਕੀ ਹੈ। ਤੇ ਜਿਹੜਾ ਹੈ ਇੰਡੀਅਨ ਆਕਿਊਪਾਈਡ Punjab ਹੈ ਜਿਹੜਾ, ਉਹਦੇ 'ਚ ਵੀ ਬਲੈਕ ਆਊਟਸ ਨੇ ਪੂਰਾ ਮਤਲਬ ਉਸ ਤਰੀਕੇ ਨਾਲ ਤਿਆਰ ਕੀਤਾ ਗਿਆ। ਤੇ ਇਹ ਦੱਸਿਆ ਜਾ ਰਿਹਾ ਕਿ ਇੰਡੀਅਨ ਜਿਹੜੇ ਅਫਸਰਾਨ ਨੇ, ਭਾਰਤੀ ਅਫਸਰ ਨੇ ਫੌਜ ਦੇ ਅਤੇ ਪੁਲਿਸ ਦੇ, ਉਹਨਾਂ ਨੇ ਗੁਰਦੁਆਰਿਆਂ ਦੇ ਪ੍ਰਧਾਨਾਂ ਤੱਕ ਪਹੁੰਚ ਕੀਤੀ ਹੈ, ਗੁਰਦੁਆਰਾ ਕਮੇਟੀਆਂ ਤੱਕ ਪਹੁੰਚ ਕੀਤੀ ਹੈ ਤੇ ਉਹਨਾਂ ਨੂੰ ਲੰਗਰ ਤਿਆਰ ਕਰਨ ਦੇ ਲਈ ਕਿਹਾ। ਅਜਿਹੇ ਪ੍ਰਬੰਧ ਕਰਨ ਲਈ ਕਿਹਾ, ਤਾਂ ਕਿ ਉਹ ਗੱਲ ਉਹੀ ਹੈ, ਅਸੀਂ ਤਾਂ ਪਹਿਲਾਂ ਵੀ ਕਦੋਂ ਦੇ ਕਹਿੰਦੇ ਆ ਰਹੇ ਹਾਂ, ਕਿਉਂਕਿ ਅਸੀਂ ਇਹਨਾਂ ਨੂੰ ਵੀ ਕਹਿ ਰਹੇ ਹਾਂ ਕਿ ਭਾਈ ਕਨ੍ਹਈਆ ਵਾਲੀ ਜਿਹੜੀ ਪਹੁੰਚ ਅਪਣਾਉਣੀ ਚਾਹੀਦੀ ਹੈ ਕਿ ਜਦੋਂ ਇਹਨਾਂ ਦੇ ਗੋਲੀ ਵੱਜੇ ਮੱਲਮ ਪੱਟੀ ਕਰਨੀ ਹੈ ਤੇ ਪਾਣੀ ਪੂਣੀ ਪਿਆਉਣਾ ਹੈਗਾ। ਆਪਾਂ ਪਹਿਲਾਂ ਇੱਦਾਂ ਅਸੀਂ ਖੁਆ ਕੇ ਕਤਲੋਗਾਰਤ ਕਰਨ ਲਈ ਇਹਨਾਂ ਨੂੰ ਹੱਲਾਸ਼ੇਰੀ ਨਹੀਂ ਦੇਣੀ ਹੈਗੀ। ਇਸ ਵੇਲੇ ਵੀ ਜਿਹੜਾ ਅਸੀਂ ਇਹ ਗੱਲ ਲਗਾਤਾਰ ਦੇਖ ਰਹੇ ਹਾਂ ਤੇ ਸਾਡੇ ਕੋਲ ਜਿਹੜੇ ਕਾਫੀ ਕਹਾਂਗਾ ਕਿ ਜਿਹੜੀ ਵੱਖ-ਵੱਖ ਥਾਵਾਂ ਦੇ ਉੱਤੇ ਪੂਰਾ ਇੰਟਰਨੈਟ, ਖਾਸ ਕਰਕੇ ਐਕਸ ਦੇ ਉੱਤੇ ਇਸ ਬਾਰੇ ਜਾਣਕਾਰੀ ਸਾਰੀ ਆ ਰਹੀ ਹੈ। ਪਰ ਅਸੀਂ ਜਿਹੜਾ ਹੈਗਾ ਉਹ ਜਿਹੜੇ ਪਾਕਿਸਤਾਨ ਦੀ ਵੱਲੋਂ ਜਾਰੀ ਕੀਤੇ ਜਾ ਰਹੀਆਂ ਨੇ ਸਟੇਟਮੈਂਟਸ ਲਗਾਤਾਰ, ਉਹਨਾਂ ਦੇ ਉੱਤੇ ਅਸੀਂ ਅੱਖ ਰੱਖੀ ਹੋਈ ਹੈ। ਤੇ ਇੰਡੀਆ ਦੀਆਂ ਆਪਾਂ ਨੂੰ ਪਤਾ ਹੀ ਆ ਕਿਹੜੀਆਂ ਨੇ ਸਟੇਟਮੈਂਟਸ ਹੁੰਦੀਆਂ ਨੇ, ਕੀ ਕਿਸ ਤਰੀਕੇ ਦੀ ਹੁੰਦੀ ਹੈ ਗੱਲਬਾਤ ਸਾਰੀ। ਤੇ ਇੰਡੀਆ ਨੇ ਹੁਣੇ ਕਹਿੰਦੇ ਵੀ ਥੋੜ੍ਹੀ ਦੇਰ ਪਹਿਲਾਂ, 10 ਮਿੰਟ ਪਹਿਲਾਂ ਇੰਡੀਆ ਨੇ ਪਾਕਿਸਤਾਨ ਵੱਲੋਂ ਜਿਹੜਾ ਇਹ ਦਾਅਵਾ ਕੀਤਾ ਗਿਆ ਕਿ ਉਸ ਨੇ 5 ਜਹਾਜ਼ ਭਾਰਤ ਦੇ ਡੇਗ ਲਏ ਨੇ, ਉਸ ਦਾ ਖੰਡਨ ਕੀਤਾ। ਉਹ ਕਹਿੰਦਾ ਵੀ ਨਹੀਂ, ਐਦਾਂ ਦੀ ਕੋਈ ਗੱਲ ਨਹੀਂ। ਤੇ Pakistani military says none of its aircraft have been shot down. Pakistan ਨੇ ਵੀ ਇਹ ਗੱਲ ਜਵਾਬ ਦਿੱਤਾ। ਤੇ ਇਸ ਤੋਂ ਪਹਿਲਾਂ ਪਾਕਿਸਤਾਨੀ ਮਿਲਟਰੀ ਨੇ ਦਾਅਵਾ ਕੀਤਾ ਸੀ ਕਿ ਜਿਹੜੇ military says Indian jets were shot down while they were in Indian air space. Pakistan ਨੇ ਇਹ ਦਾਅਵਾ ਕੀਤਾ ਕਿ ਜਿਹੜੇ ਭਾਰਤ ਦੇ 5 ਜਹਾਜ਼ ਫੁੰਡੇ ਗਏ ਨੇ, ਭਾਰਤ ਦੇ 5 ਜਹਾਜ਼ਾਂ ਨੂੰ ਢਾਇਆ ਗਿਆ, ਉਹ ਭਾਰਤੀ ਕਬਜ਼ੇ ਹੇਠ ਭਾਰਤ ਵਾਲੇ ਹਿੱਸੇ ਦੇ ਵਿੱਚ ਹੀ ਡੇਗਿਆ ਗਿਆ। ਭਾਵ ਇਹ ਹੈ ਸਪਸ਼ਟ ਹੈ ਕਿ ਜਦੋਂ ਉਹ ਬੰਬ ਸੁੱਟ ਕੇ ਵਾਪਸ ਜਾ ਰਹੇ ਸਨ ਉਸ ਵੇਲੇ ਡੇਗਿਆ ਗਿਆ। ਇਹ ਗੱਲ ਹੁਣ ਸਪਸ਼ਟ ਹੋ ਗਈ ਹੈ। ਸੋ ਇਹ ਉਹਨਾਂ ਨੇ ਕਲੇਮ ਕੀਤਾ। ਇਹ ਪਾਕਿਸਤਾਨ ਦੇ ਡਿਫੈਂਸ ਮੰਤਰੀ ਨੇ ਦਾਅਵਾ ਕੀਤਾ ਸੀ ਕਿ 5 ਜਹਾਜ਼ ਨੇ ਜਿਹੜੇ ਇੰਡੀਆ ਦੇ, ਉਹ ਥੱਲੇ ਉਹਨਾਂ ਨੇ ਡੇਗੇ ਨੇ। ਸੋ ਇਸ ਗੱਲ ਤੋਂ ਅਸੀਂ ਦੇਖ ਸਕਦੇ ਹਾਂ ਕਿ ਇਹ ਜੰਗ ਆ ਜਿਹੜੀ, ਇਹਦੇ 'ਚ ਜਿਹੜਾ ਸਿੱਖ ਆ, ਗੁਰੂ ਦਾ ਸਿੱਖ ਆ, ਸਿੱਖ ਆ ਕਿਸੇ ਵੀ ਰੂਪ ਦੇ ਵਿੱਚ, ਉਸ ਨੂੰ ਇਸ ਜੰਗ ਦੇ ਵਿੱਚ ਬਿਲਕੁਲ ਵੀ ਹਿੱਸਾ ਨਹੀਂ ਲੈਣਾ ਚਾਹੀਦਾ। ਅਸੀਂ ਪਿਛਲੇ ਦਿਨਾਂ ਦੇ ਵਿੱਚ ਲਗਾਤਾਰ ਇਹ ਕੋਸ਼ਿਸ਼ ਕੀਤੀ ਹੈ ਕਿ ਇਸ ਜੰਗ ਤੋਂ ਖਾਲਿਸਤਾਨ ਨਿਕਲ ਸਕਦਾ, ਸਿੱਖਾਂ ਦੀ ਜਿੱਤ ਹੋ ਸਕਦੀ ਹੈ। ਸਿੱਖਾਂ ਨੂੰ ਪਿਛਲੇ ਲੰਮੇ ਸਮੇਂ ਤੋਂ ਜਿਹੜਾ ਹੈ ਉਹ ਜ਼ੁਲਮ ਹੋ ਰਿਹਾ, ਸਿੱਖਾਂ ਨੂੰ ਲੁੱਟਣ ਦੀ, ਸਿੱਖਾਂ ਨੂੰ ਕੁੱਟਣ ਦੀ, ਸਿੱਖਾਂ ਨੂੰ ਖਤਮ ਕਰਨ ਦੀ, ਤਬਾਹ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਗੁਰੂ ਗ੍ਰੰਥ ਸਾਹਿਬ ਦੇ ਉੱਤੇ ਹਮਲੇ ਹੋਏ ਨੇ, ਸਿੱਖਾਂ ਦੇ ਉੱਤੇ ਹਮਲੇ ਹੋਏ ਨੇ, ਸਿੱਖ ਬੀਬੀਆਂ ਦੇ ਉੱਤੇ ਹਮਲੇ ਹੋਏ ਨੇ, ਸਿੱਖ ਫੌਜੀ ਸਨ ਜਿਹੜੇ, ਉਹਨਾਂ ਨੂੰ ਵੀ ਕਤਲ ਕੀਤਾ ਗਿਆ ਨਵੰਬਰ 1984 ਦੇ ਵਿੱਚ। ਦਰਬਾਰ ਸਾਹਿਬ ਦੇ ਉੱਤੇ ਟੈਂਕਾਂ ਤੇ ਤੋਪਾਂ ਦੇ ਨਾਲ ਹਮਲਾ ਕੀਤਾ, 1.5 ਲੱਖ ਤੋਂ ਉੱਤੇ ਸਿੱਖ ਨੌਜਵਾਨਾਂ ਨੂੰ ਝੂਠੇ ਪੁਲਿਸ ਮੁਕਾਬਲਿਆਂ ਦੇ ਵਿੱਚ ਸ਼ਹੀਦ ਕਰ ਦਿੱਤਾ ਗਿਆ। ਇੰਨੀ ਵੱਡੀ ਗਿਣਤੀ ਦੇ ਵਿੱਚ ਸਿੱਖਾਂ ਦੇ ਉੱਤੇ ਜ਼ੁਲਮ ਹੋਏ ਅਤੇ ਸ਼ਰਮ ਵਾਲੀ ਗੱਲ ਤਾਂ ਇਹ ਹੈ ਕਿ ਉਸ ਸਭ ਦੇ ਬਾਵਜੂਦ ਜਿਹੜਾ ਹੈ ਉਹ ਇੰਡੀਅਨ ਸਟੇਟ ਹੈ ਜਿਹੜੀ ਇਹ ਉਮੀਦ ਕਰਦੀ ਹੈ ਕਿ ਸਿੱਖ ਨੇ ਜਿਹੜੇ ਇੰਨੀ ਕੁੱਟ ਖਾਣ ਤੋਂ ਬਾਅਦ ਵੀ, ਇੰਨੀਆਂ ਜੁੱਤੀਆਂ ਖਾਣ ਤੋਂ ਬਾਅਦ ਵੀ ਇੰਡੀਆ ਦੇ ਲਈ ਲੜਨਗੇ ਤੇ ਪਾਕਿਸਤਾਨ ਅਤੇ ਇੰਡੀਆ ਦੇ ਵਿੱਚ ਕੰਧ ਬਣ ਕੇ ਖੜ੍ਹ ਜਾਣਗੇ। ਸੋ ਇਹ ਉਮੀਦ ਕਰਦੇ ਨੇ ਉਹ। ਇਸ ਦੇ ਬਾਵਜੂਦ ਇਹ ਕੋਈ ਵੱਡੀ ਗੱਲ ਨਹੀਂ ਹੈਗੀ ਕਿ ਕੁਝ ਜਿਹੜੇ ਟੁੱਕੜਬੋਚ ਕਿਸਮ ਦੇ ਲੋਕ ਹੁੰਦੇ ਨੇ, ਜਿਨ੍ਹਾਂ ਲਈ ਧਰਮ ਤੋਂ ਜ਼ਿਆਦਾ, ਆਪਣੀ ਕੌਮ ਤੋਂ ਜ਼ਿਆਦਾ ਉਹਨਾਂ ਦੀ ਨੌਕਰੀ ਹੋ ਜਾਂਦੀ ਹੈ, ਉਹ ਟੁਕੜੇ ਜਿਹੜੇ ਉਹਨਾਂ ਵੱਲੋਂ ਸੁੱਟੇ ਜਾਂਦੇ ਨੇ ਉਹਨਾਂ ਨੂੰ ਬੁੱਚਣ ਦੇ ਲਈ, ਤਾਂ ਉਹਨਾਂ ਲਈ ਉਹ ਵੱਡੀ ਚੀਜ਼ ਹੋ ਜਾਂਦੀ ਹੈ। ਇਸ ਲਈ ਜੇ ਕੁਝ ਲੋਕ ਇਸ ਤਰੀਕੇ ਦੇ ਸਾਹਮਣੇ ਆ ਜਾਣ, ਉਹ ਕੋਈ ਅਤਕਥਨੀ ਨਹੀਂ ਹੁੰਦੀ, ਉਹਦੇ ਨਾਲ ਹੈਰਾਨੀ ਨਹੀਂ ਹੋਣੀ ਚਾਹੀਦੀ ਸਾਨੂੰ, ਕਿਉਂਕਿ ਅਜਿਹੇ ਲੋਕ ਹਰ ਕੌਮ ਦੇ ਵਿੱਚ ਮਿਲ ਹੀ ਜਾਂਦੇ ਨੇ, ਹਰ ਕੌਮ ਦੇ ਵਿੱਚ ਹੁੰਦੇ ਨੇ। ਸਾਨੂੰ ਇਸ ਬਾਰੇ ਕੋਈ ਕਿਸੇ ਤਰ੍ਹਾਂ ਦਾ ਉਹ ਨਹੀਂ ਹੋਣਾ ਚਾਹੀਦਾ। ਪਰ ਸਮੁੱਚੇ ਰੂਪ ਦੇ ਵਿੱਚ 1947 ਤੋਂ ਲੈ ਕੇ ਲਗਾਤਾਰ ਜਿਹੜੀ ਅਸੀਂ ਜੰਗ ਲੜ ਰਹੇ ਹਾਂ, ਉਹ ਜੰਗ ਅਸੀਂ ਇਹ ਜੰਗ ਤੋਂ ਕਿਤੇ ਵੱਡੀ ਜੰਗ ਹੈ। ਸੋ ਇਹ ਜੰਗ ਦੇ ਵਿੱਚ ਭਾਵੇਂ ਕਿੰਨੀਆਂ ਵੀ ਮਿਜ਼ਾਈਲਾਂ ਡਿੱਗਣ, ਕਿੰਨੇ ਵੀ ਲੋਕ ਮਰ ਜਾਣ, ਭਾਵੇਂ ਨਹੀਂ ਹੋਣੀ ਚਾਹੀਦੀ, ਪਰ ਉਹਦੇ ਬਾਵਜੂਦ ਜਿਹੜੀ ਹੈ ਅਸੀਂ ਜਿਹੜੀ ਜੰਗ ਲੜ ਰਹੇ ਹਾਂ, ਉਹ ਜੰਗ ਵਿਲੱਖਣ ਜੰਗ ਆ। ਉਹ ਜੰਗ ਦੇ ਵਿੱਚ ਸਾਡਾ ਬਹੁਤ ਨੁਕਸਾਨ ਹੋਇਆ, ਪਰ ਅਸੀਂ ਹਾਰੇ ਨਹੀਂ ਅਜੇ ਤੱਕ। ਨੁਕਸਾਨ ਬਹੁਤ ਹੋਇਆ, ਸਿੰਘ ਬਹੁਤ ਸ਼ਹੀਦ ਹੋਏ ਨੇ, ਬਹੁਤ ਜ਼ਿਆਦਾ ਬਜ਼ੁਰਗ, ਬੀਬੀਆਂ, ਬੱਚੇ ਸ਼ਹੀਦ ਹੋਏ ਨੇ ਇਸ ਜੰਗ ਦੇ ਵਿੱਚ। ਸਾਡੀ ਭਾਵੇਂ ਸਾਡੇ ਤੋਂ ਧਰਤੀ ਸਾਡੀ ਖੁੱਸ ਗਈ ਹੈ, ਸਾਡੀ ਮਿੱਟੀ ਖੁੱਸ ਗਈ ਹੈ, ਪਾਣੀ ਖੁੱਸ ਗਏ ਨੇ, ਸਾਡੀ ਭਾਸ਼ਾ ਨੂੰ ਉਹ ਕੀਤਾ ਗਿਆ, ਪਰ ਉਸ ਦੇ ਬਾਵਜੂਦ ਅਸੀਂ ਹਾਰੇ ਨਹੀਂ। ਐਸੇ ਕਰਕੇ ਅਸੀਂ ਆਹ ਮੋਰਚੇ ਦੇ ਉੱਤੇ ਬੈਠੇ ਲਗਾਤਾਰ ਆਪਣੇ ਵੱਲੋਂ ਜਿਹੜਾ ਉਹ ਗੱਲਬਾਤ ਕਰ ਰਹੇ ਹਾਂ। ਸੋ ਅਜਿਹੀ ਗੱਲਬਾਤ ਦੇ ਚੱਲਦਿਆਂ ਮੈਂ ਤਾਂ ਇਹ ਕਹਾਂਗਾ ਕਿ ਜਿਹੜਾ ਹੁੰਦਾ ਨਾ ਜੰਗ ਦਾ ਸਾਰਾ, ਜੰਗ ਆਪਣੇ ਆਪ 'ਚ ਇੱਕ ਮਸਲਾ, ਇਹ ਮਸਲਿਆਂ ਦਾ ਹੱਲ ਕਦੇ ਨਹੀਂ ਹੁੰਦੀ। ਮਸਲਾ ਜੰਗ ਆਪਣੇ ਆਪ ਦੇ ਵਿੱਚ, ਕਿਉਂਕਿ ਅਸੀਂ ਜੰਗ ਲੜ ਰਹੇ ਨਾ, ਸਾਨੂੰ ਪਤਾ ਇਹ ਸਾਡੇ ਲਈ ਮਸਲਾ ਭਾਰੀ ਆ। ਅਸੀਂ ਬਹੁਤ ਕੁਝ ਛੱਡਿਆ ਹੋਇਆ, ਅਸੀਂ ਬਹੁਤ ਕੁਝ ਆ ਜਿਹੜਾ ਘਰ ਘਾਟ ਗਵਾਏ ਹੋਏ ਨੇ, ਤਾਂ ਕਰਕੇ ਮਸਲਾ ਅਖੀਰ ਗੱਲ ਟੇਬਲ ਤੇ ਆ ਕੇ ਮੁੱਕਦੀ ਹੈ। ਇਹ ਹਾਫਿਜ਼ ਹੁਸ਼ਿਆਰਪੁਰੀ ਨੇ ਇਹ ਗੱਲਬਾਤ ਕਹੀ ਹੈ ਤੇ ਆਪਾਂ ਨਾਲ ਨਾਲ ਤੁਹਾਡੇ ਵਿਚਾਰ ਵੀ ਲਵਾਂਗੇ। ਜੇ ਨਾ ਕਿਸੇ ਕੋਲ ਅਪਡੇਟ ਹੈ ਇਸ ਜੰਗ ਬਾਰੇ ਤਾਜ਼ਾ, ਤਾਂ ਉਹ ਵੀਰ ਭੈਣ ਭਰਾ ਸਾਨੂੰ ਫੋਨ ਕਰ ਸਕਦਾ। ਨਾਲ ਨਾਲ ਆਪਾਂ ਜੰਗ ਦੇ ਬਾਰੇ ਗੱਲਬਾਤ ਕਰਾਂਗੇ ਤੇ ਨਾਲ ਨਾਲ ਆਪਾਂ ਤੁਹਾਡੇ ਨਾਲ ਵਿਚਾਰ
ਜੀ ਵੀਰੋ, ਇਹ ਸੀ ਜੀ ਅੱਜ ਦੀ ਵੀਡੀਓ। ਸਰਦਾਰ ਜੀ ਦਾ ਕਹਿਣਾ ਸੀ ਕਿ ਜੰਗ ਕਿਸੇ ਵੀ ਮਸਲੇ ਦਾ ਹੱਲ ਨਹੀਂ ਤੇ ਅਸੀਂ ਜੰਗ ਨਹੀਂ ਚਾਹੁੰਦੇ। ਸਰਦਾਰ ਕੀ, ਕੋਈ ਵੀ ਇਨਸਾਨ ਜੰਗ ਨਹੀਂ ਚਾਹੁੰਦਾ। ਜੰਗ ਦੇ ਜਿਹੜੇ ਰਿਪਰਕਸ਼ਨ, ਜਿਹੜੇ ਅਸਰਾਤ ਹੁੰਦੇ ਨੇ, ਉਹ ਬਹੁਤ ਬੁਰੇ ਹੁੰਦੇ ਨੇ। ਦੋਨੋਂ ਮੁਲਕ ਹੀ ਇਹ ਚੀਜ਼ ਬਰਦਾਸ਼ਤ ਕਰਦੇ ਨੇ। ਤਬਾਹੀ ਮਚਦੀ ਏ, ਹਰ ਤਰਫ ਖੂਨ ਹੀ ਖੂਨ ਤੇ ਤਬਾਹੀ ਹੁੰਦੀ ਏ। ਜਿਹੜੀ ਇਕੋਨਮੀ ਹੁੰਦੀ ਏ, ਉਹ ਵੀ ਡਾਊਨ ਹੁੰਦੀ ਏ ਤੇ ਲੋਕ ਸਿਰਫ ਤਮਾਸ਼ਾ ਦੇਖਦੇ ਨੇ। ਅਸੀਂ ਦੇਖਿਆ ਏ ਜਿਸ ਤਰ੍ਹਾਂ ਮੁਲਕਾਂ ਦੀ ਜੰਗ ਲੱਗੀ ਏ, ਯੂਕਰੇਨ ਤੇ ਰਸ਼ੀਆ ਦੀ ਜੰਗ ਦੇ ਅੰਦਰ ਵੀ ਅਸੀਂ ਦੇਖਿਆ ਕਿ ਫਾਇਦਾ ਕਿੰਨੇ ਚੁੱਕਿਆ ਤੇ ਉਸ ਮੁਲਕ ਦੇ ਅਸਰਾਤ ਕਿੰਜ ਹੋਏ ਤੇ ਉਸ ਮੁਲਕ ਨੂੰ ਫਾਇਦਾ ਨੁਕਸਾਨ ਕੀ ਹੋਇਆ। ਕਿਸੇ ਵੀ ਮਸਲੇ ਦਾ ਹੱਲ ਜੰਗ ਨਹੀਂ ਹੈ, ਲੇਕਿਨ ਭਾਰਤ ਨੇ ਜਿਹੜੀ ਪਹਿਲ ਕੀਤੀ, ਜਿਹੜਾ ਇਲਜ਼ਾਮ ਲਾ ਕੇ ਪਾਕਿਸਤਾਨ ਤੇ ਹਮਲਾ ਕੀਤਾ, ਰਾਤ ਦੀ ਤਰੀਕੀ ਦੇ ਅੰਦਰ ਇੱਕ ਬੁਜ਼ਦਿਲਾਨਾ ਹਮਲਾ ਕੀਤਾ, ਮਸਜਿਦ ਗਿਰਾਈ ਗਈ, ਮਸਜਿਦ ਸ਼ਹੀਦ ਕੀਤੀ ਗਈ, ਛੋਟੇ ਛੋਟੇ ਮਾਸੂਮ ਬੱਚੇ ਸ਼ਹੀਦ ਕੀਤੇ ਗਏ। ਇਹ ਜੰਗ ਦਾ ਹਿੱਸਾ ਨਹੀਂ ਹੁੰਦੇ। ਨਿਹੱਥੇ ਸਿਵਿਲੀਅਨ ਨੂੰ ਮਾਰਨਾ ਜੰਗ ਦਾ ਹਿੱਸਾ ਨਹੀਂ ਹੁੰਦਾ। ਤੇ ਭਾਰਤ ਇਹ ਸਮਝ ਰਿਹਾ ਸੀ ਕਿ ਪਾਕਿਸਤਾਨ ਜਵਾਬ ਨਹੀਂ ਦੇਗਾ। ਪਾਕਿਸਤਾਨ ਜਵਾਬ ਜ਼ਰੂਰ ਦੇਗਾ। ਪਾਕਿਸਤਾਨ ਹੱਕ ਰੱਖਦਾ ਹੈ ਜਵਾਬ ਦੇਣ ਦਾ ਤੇ ਪਾਕਿਸਤਾਨ ਜ਼ਰੂਰ ਜਵਾਬ ਦੇਗਾ। ਭਾਰਤ ਨੂੰ ਇਹ ਘਮੰਡ ਸੀ ਕਿ ਜਿਸ ਤਰ੍ਹਾਂ ਅਭਿਨੰਦਨ ਵਾਪਸ ਕੀਤਾ ਗਿਆ, ਇੰਡੀਆ ਹਮਲਾ ਕਰੇਗਾ ਤੇ ਪਾਕਿਸਤਾਨ ਉਂਝ ਹੀ ਚਾਹ ਪਿਆ ਕੇ ਵਾਪਸ ਭੇਜੇਗਾ। ਹੁਣ ਸਿਨੈਰੀਓਜ਼ ਡਿਫਰੈਂਟ ਹੋ ਚੁੱਕੇ ਨੇ। ਮੈਂ ਐਜ਼ ਅ ਮੁਸਲਮਾਨ ਜੰਗ ਦੇ ਹੱਕ ਦੇ ਅੰਦਰ ਨਹੀਂ ਹਾਂ, ਲੇਕਿਨ ਅਗਰ ਜੰਗ ਵਾਜਬ ਹੋ ਜਾਏ, ਜੰਗ ਲਾਜ਼ਮ ਹੋ ਜਾਏ, ਤੇ ਫਿਰ ਸਾਬਤ ਕਦਮ ਰਹੀਦਾ ਹੈ ਤੇ ਫਿਰ ਜਿਹੜਾ ਦੁਸ਼ਮਣ ਹੁੰਦਾ ਹੈ, ਉਹਨੂੰ ਉਹਦਾ ਜਵਾਬ ਦੇਈਦਾ ਹੈ। ਲੇਕਿਨ ਜੰਗ ਕਿਸੇ ਮਸਲੇ ਦਾ ਹੱਲ ਨਹੀਂ ਹੈਗੀ। ਸਿੱਖਾਂ ਸਰਦਾਰਾਂ ਦਾ ਓਪੀਨੀਅਨ ਤੁਸੀਂ ਦੇਖਿਆ ਆਪਣੀ ਵੀਡੀਓ ਦੇ ਅੰਦਰ। ਇਹ ਸੀ ਜੀ ਅੱਜ ਦੀ ਵੀਡੀਓ। ਤੁਸੀਂ ਇਸ ਵੀਡੀਓ ਦੇ ਬਾਰੇ ਕੀ ਕਹਿਣਾ ਚਾਹੁੰਦੇ ਹੋ, ਜ਼ਰੂਰ ਕਮੈਂਟਸ ਕਰਕੇ ਦੱਸਣਾ। ਬਹੁਤ ਸ਼ੁਕਰੀਆ।